ਉਹ ਬੱਚੇ ਦੋ ਖੜੇ ਆ, ਦੇਖ ਲੈ ਨਾ ਨਜੀਰ ਯਾਰ।
ਬੱਚੇ ਵੀ
ਨਜੀਰ ਆ ਬੱਚੇ ਦੇਖ ਯਾਰ, ਆ ਬੱਚੇ ਦੇਖ ਬਾਈ ਬਣ, ਆ ਦੋ ਦੇਖ।
ਕਿਆ ਰੁਪਏ ਗਿਆ ਦੋਨੋਂ?
ਬੋਲ।
ਛੱਬੀ ਹਜ਼ਾਰ, ਛੱਬੀ ਹਜ਼ਾਰ।
ਚੱਲ ਚਾਰ ਤਾਂ ਘਟਿਆ ਨਾ,
ਤੂੰ ਦੁਬਾਰੇ ਦੁਬਾਰੇ ਪੁੱਛੀ ਜਾਂਦਾ, ਫਿਰ ਹੁਣ ਮੈਨੂੰ ਪਤਾ ਹੀ ਲੱਗ ਗਿਆ ਛੱਬੀ ਦੇ ਫਿਰ ਫਿਰ ਤੂੰ ਦੇਖ ਲੈ ਹੁਣ।
ਘਟਣਾ ਪਊਗਾ। ਹਾਂ, ਉਹਦਾ ਬਾਗਾ ਬਾਰਡਰ ਤੋਂ ਵੀ ਹਜੇ ਥੱਲੇ ਆਉਣਾ ਪਊਗਾ, ਫੇਰ ਵਿਕਣਗੀਆਂ। ਜੇ ਮੈਂ ਮੈਂ ਕਿਹਾ ਯਾਰ ਬਾਈ ਯਾਰ ਮੇਰੇ ਆਹ ਉਮਰ ਦੀ ਲਿਹਾਜ਼ ਨਹੀਂ ਆਈ ਆ, ਮੇਰੇ ਕਿਹੜਾ ਧੁੱਪਣਾ ਆ ਗਈ। ਉਹ ਧੁੱਪਣਾ ਨਹੀਂ ਆਈ ਖਸਮਾ।
ਤੂੰ ਕੀ ਰੇਟ ਲਵਾਉਣਾ ਫਿਰ?
ਹਾਂ,
ਤੂੰ ਕੀ ਰੇਟ ਲਵਾਉਣਾ?
ਮੈਂ ਤੈਨੂੰ ਕਹਿੰਦਾ ਦੋਨਾਂ ਦਾ ਤੇਰਾਂ ਲੈ ਲਾ, ਸਾਢੇ ਤੇਰਾਂ ਲੈ ਲਾ, ਪੂਰਾ ਚੌਦਾਂ ਲੈ ਲਾ। ਫਿਰ ਉੱਥੇ ਪਰਚੀਆਂ ਵਾਲਿਆਂ ਕੋਲੇ ਚੱਕ ਕੇ ਲੈ ਜਾਣਾ, ਦਸ ਲੈ ਲਈ। ਪਹਿਲਾਂ ਵੀ ਲੈ ਕੇ ਗਿਆ ਇੱਕ ਬੱਕਰੀ 'ਚ ਚੱਕ ਕੇ ਮੈਂ। ਪਹਿਲਾਂ ਦਸ ਹਜ਼ਾਰ ਦਿੰਦਾ ਸੀ ਬੱਕਰੀ ਵਾਲੇ ਨੂੰ, ਕਹਿੰਦਾ ਉੱਥੇ ਪਰਚੀਆਂ ਵਾਲੇ ਤੱਕ ਲੈ ਜਾ, ਉੱਥੋਂ ਕਹਿੰਦੇ
ਆ ਜਾ ਯਾਰ, ਉਹੀ ਗੱਲ ਕਰੀ ਜਾਊਗਾ ਭਰਾਵਾ।
ਅੱਠ ਹਜ਼ਾਰ 'ਚ ਦਿੱਤੀ ਫਿਰ ਉਹਨੇ, ਦਸ ਨਹੀਂ ਲੈਤਾ ਉਹਨੇ।
ਪੰਦਰਾਂ ਦੇ ਲੈ ਜਾ।
ਗੋਰੇ ਤੂੰ ਹੀ ਲਾ ਰੇਟ, ਗੋਰੇ ਤੂੰ ਹੀ ਲਾ ਰੇਟ, ਮੈਂ ਵੀ ਨੀ ਲਾਉਂਦਾ ਹੁਣ। ਗੋਰਾ ਚੱਕ ਵਾਲਾ ਰੇਟ ਲਾ ਰਿਹਾ ਜੀ।
ਪੂਰਾ ਨੌ ਹਜ਼ਾਰ ਰੁਪਇਆ।
ਇੱਧਰ ਵੀ ਦੇਖ ਲੈ ਸਾਡੇ ਕੰਨੀ।
ਉਹ ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ। ਆਹ ਦੇਖ ਯਾਰ, ਇੱਕ ਮੂੰਹ ਦਿਖਾ ਇਹਦਾ ਪਹਿਲਾਂ ਤਾਂ, ਕਿਵੇਂ ਕੁਛ ਇਹ ਬੁੜੀ ਤਾਂ ਨਹੀਂ,
ਤੇ ਹੋਰ ਕੀ ਆ?
ਥੋੜੇ ਥੋੜੇ ਦੰਦਾਂ 'ਚ। ਉਹ ਤੁਮਾ ਮੰਨ ਜਾ ਮੇਰੀ ਗੱਲ, ਸਮਾਂ ਹੁੰਦਾ, ਸਮਾਂ ਸਮਾਂ ਸਮਰੱਥ ਆ, ਉਹੀ ਤੀਰ ਆ, ਉਹੀ ਹੱਥ ਹੈ।
ਐ ਤਾਂ ਠੀਕ
ਮੰਨ ਜਾ ਗੱਲ।
ਮੰਨ ਜਾਂਦਾ।
ਮੈਂ ਮੇਰੀ ਗੱਲ ਸੁਣ ਲੈ, ਅਠਾਰਾਂ ਕਿੱਲੇ ਝੋਨੇ ਦੇ ਲਾਏ ਆ, ਇਹਨਾਂ ਪਿੱਛੇ ਕਿੱਥੇ ਤੁਰਿਆ ਫਿਰੇਗਾ?
ਉਹ ਕੋਈ ਹੁੰਦਾ ਨਾ, ਝੋਨਾ ਤਾਂ ਇਦੋਂ ਵੀ ਜ਼ਿਆਦਾ ਸੁੱਕਣਾ।
ਕਿੰਨਾ ਲਾਤਾ?
ਅਠਾਈ ਕਿੱਲੇ ਆ।
ਅਠਾਈ ਕਿੱਲੇ ਆ, ਅਠਾਈ ਕਿੱਲਿਆਂ ਦਾ ਗੇੜਾ ਮਸਾਂ ਹੀ ਆਉਂਦਾ, ਵੇਚਦੇ ਵੇਚਦੇ, ਮੰਨ ਜਾ ਮੇਰੀ ਗੱਲ।
ਹੋਰ ਲੱਗ ਜੂਗਾ ਕਿਲੋ ਮਹੀਨੇ ਦਾ।
ਆ ਜਾ। ਇੱਥੇ ਹੀ ਤੂੰ ਦੇਖ ਲੈ ਨਿਕਾ
ਰੌਲਾ ਨਾ
ਚਾਰ ਹਜ਼ਾਰ ਕਹਿ ਤਾ।
ਚਾਰ ਹਜ਼ਾਰ ਦੇ ਲੈਣਾ, ਹੋਰ ਨਹੀਂ ਜਾਂਦੇ।
ਆਹ ਕਿੰਨੇ ਦੀ ਹੈ?
ਇਹਦਾ ਦੱਸ।
ਚਾਰ ਦੇ ਗਾਂ ਵਿਕਦੀ ਇਹ।
ਪੰਜ ਹਜ਼ਾਰ ਇਹਦਾ ਚੱਕ, ਸਵਾ ਪੰਜ ਦੇ ਦਿਆਂ। ਹਾਂ, ਪੌਣੇ ਪੰਜ ਦੇ ਦਿਆਂ, ਸਾਢੇ ਪੰਜ।
ਵੇਚਦੇ ਨਹੀਂ। ਨਹੀਂ ਬਕਾਊ ਨਹੀਂ।
ਰਣਜੀਤ ਇਹ ਤਾਂ ਮੰਨਦਾ ਹੀ ਨਹੀਂ, ਅਣਮੰਨ ਮਹਿਕਮਾ।
ਚੌਦਾਂ ਕਿਲੋ ਦੀ ਤਾਂ ਪਾਠਾ ਹੁਣ।
ਜੇ ਨਾ ਹੋਈ, ਹੈਲੋ, ਜੇ ਉਨੀ ਨਾ ਹੋਈ ਜਿੰਨੀ ਤੂੰ ਆਖਿਆ।
ਓਏ ਇੰਨੀ ਆ, ਇੰਨੀ ਆ।
ਆ ਡਾਂਗ ਫੜੀ ਗੋਰਿਆ, ਓਏ ਪਾਣੀ ਪੀ ਆਉਣ ਦੇ, ਮੂੰਹ ਸੁੱਕ ਗਿਆ।
ਚੱਕ ਕੇ ਦੇਖ ਪਾਠਾ।
ਮੈਂ ਤਾਂ ਮੰਗਦਾ ਗਿਆਰਾਂ ਹਜ਼ਾਰ।
ਮੰਗੀ ਚੱਲ। ਆਹ ਕਿੰਨੇ ਦਾ ਢਾਂਚਾ ਜਾ? ਹਾਂ ਗੱਬ ਹੈ। ਆਹ ਕਿੰਨੇ ਦੀ ਹੈ? ਪੰਜ ਦੇ ਦੇਣਾ, ਪੰਜ।
ਨਹੀਂ ਉੜਦੀ।
ਮੈਂ ਤੈਨੂੰ ਦੱਸਿਆ
ਗੋਰੇ ਇੱਧਰ ਹੋ ਜਾ। ਕਿੰਨਾ
ਕੀ ਕਿਹਾ ਤੈਨੂੰ ਮੈਂ?
ਤਾਇਆ? ਇੰਨੇ ਦਾ ਮਾਲ ਹੈ ਨਹੀਂਗਾ ਕਰਨੀ।
ਮਾਲ ਯਾਰ ਹੁਣ ਪਹਿਲਾਂ ਅਸੀਂ ਬਹੁਤ ਘਾਟਾ ਪਾ ਗਏ, ਤੇਰੇ ਜ਼ਬਾਨ ਪਕਾਈ ਅਸੀਂ ਪਹਿਲਾਂ ਵੀ।
ਤੂੰ ਮੇਰੀ ਗੱਲ ਸੁਣ, ਬਈ ਮੇਰੀ ਗੱਲ ਸੁਣ, ਮੇਰੀ ਸੁਣ। ਮੈਂ ਕੋਈ ਧੱਕਾ ਕਰਿਆ ਤੇਰੇ ਨਾਲ?
ਨਾ।
ਦੱਸ। ਮੈਂ ਇੱਥੇ ਇਹਨੂੰ ਕਿੰਨੇ ਤੈਨੂੰ ਆਖਿਆ ਜੀ? ਮੈਂ ਕਿਹਾ ਤਾਇਆ ਦਸ ਚੋਂ ਕੁਛ ਨਾ ਕੁਛ ਛੱਡ ਦੇ। ਤੈਨੂੰ ਮੈਂ ਸਾਢੇ ਨੌ ਦੇਣ ਨੂੰ ਤਿਆਰ ਸੀ ਇੱਥੇ। ਗੱਲ ਕਰ, ਇਹਨੇ ਮੈਨੂੰ ਕਿਹਾ, ਕਹਿੰਦਾ ਉੱਥੇ ਲੈ ਜਾ ਚੱਕ ਕੇ ਤੇ ਅੱਠ ਹਜ਼ਾਰ ਦੇ ਦੀ।
ਉਹ ਇਹਨੂੰ ਕੀ ਪਤਾ ਲਊਗਾ ਯਾਰ ਆਪਾਂ ਫੇਰ ਵੀ
ਕਈ ਤਰ੍ਹਾਂ ਪੁੱਛ ਇਹਨੇ ਮੰਗਿਆ।
ਚੱਲ ਫਿਰ ਵੀ ਇਹਨੇ ਜਵਾਨ ਪਗਾਈ ਆਪਦੀ, ਜਵਾਕ ਆ ਚਾਹੇ ਕੁਛ ਆ ਨਾ।
ਕਹਿੰਦੇ ਜਵਾਕ
ਚੱਲ ਦੱਸੋ ਹੁਣ ਕੀ ਇਹਨਾਂ ਕੀ
ਚੱਲ ਭੈਣ ਇੰਨਾ ਮੈਂ ਉਹਨੂੰ ਸਹੀ ਕਿਹਾ ਯਾਰ, ਬਾਕੀ ਦੀ
ਹੁਣ ਇਹਨਾਂ ਦਾ ਦੱਸੋ,
ਠੀਕ ਹੈ।
ਚਾਰ ਨਾਗਾ ਭੈਣ ਚੋਦ ਦੇ।
ਤਾਂ ਜਾ।
ਉਹ ਮੈਂ ਤਾਂ ਖਹਿੜਾ ਛਡਾਉਣਾ ਵੀ ਚੱਲ ਮੈਂ ਤਾਂ ਲੈਣੀਆਂ ਨਹੀਂ, ਗਾਹਾਂ ਨੂੰ ਵੇਚਣੀਆਂ ਕਿ ਉਹਦਾ ਗੱਡੀ
ਚਾਹ ਨਾ ਕਹ ਕੇ ਉਹਨਾਂ ਕੱਢ ਦੇ। ਮੇਰੀ ਮੇਰੀ ਸੁਣ
ਕਿਹੜਾ ਪਿੰਡ ਹੈ ਵਾ? ਕਿਹੜਾ ਪਿੰਡ ਹੈ?
ਦਾ ਕੰਮ ਖਰਾਬ।
ਤਾਇਆ, ਮੇਰੀ ਸੁਣ ਤਾਇਆ ਜੀ, ਮੇਰੀ ਸੁਣੋ।
ਛੋਟਾ ਨੰਗਲ। ਅੱਛਾ,
ਛੋਟੇ ਪੰਮੇ,
ਛੋਟਾ ਨੰਗਲ ਆ,
ਛੋਟਾ ਨੰਗਲ।
ਛੋਟਾ ਨੰਗਲ ਤੇਰੇ ਵਾਲੇ ਇਲਾਕੇ 'ਚੋਂ ਆ।
ਹਾਂ, ਮੇਰੇ ਇਲਾਕੇ 'ਚ ਹੀ ਹੈ।
ਇਹਨਾਂ 'ਚ ਜੇ ਤੀਹ ਕਿੱਲੋ ਗੋਸ਼ਤ ਹੁੰਦਾ ਤੇ ਤੈਨੂੰ ਦੇ ਦਿੰਦੇ ਰੁਪਈਏ ਪੂਰਾ। ਸੱਠ ਕਿੱਲੋ ਗੋਸ਼ਤ ਹੁੰਦਾ ਤੈਨੂੰ ਤੀਹ ਹਜ਼ਾਰ ਹੀ ਦੇ ਦਿੰਦਾ।
ਸੱਠ ਦਾ ਹੋਊਗਾ ਨਾ
ਨਹੀਂ ਹੈਗਾ, ਜੇ ਸੱਠ ਨਿਕਲਿਆ ਵੇ ਰੁਪਈਏ ਦੁੱਗਣੇ ਤੋਂ
ਫੇਰ ਸ਼ਰਤ, ਫੇਰ ਉਹੀ ਸ਼ਰਤ, ਫੇਰ
ਨਾ ਰੁਪਈਏ ਆਪਾਂ ਦੁੱਗਣੇ ਦੇਵਾਂਗੇ ਜੇ ਸੱਠ ਕਿੱਲੋ ਨਿਕਲਿਆ ਵੇ ਇਹਨਾਂ 'ਚ ਗੋਸ਼ਤ।
ਫੇਰ ਸ਼ਰਤ।
ਹੁਣ ਮੈਂ ਤੈਨੂੰ ਦੱਸ ਦਿੰਦਾ ਵੀ ਗੋਸ਼ਤ ਕਿੰਨਾ ਗਾ।
ਉਹਦਾ ਵਾਂਗੂ ਲਾ ਲਓ ਸ਼ਰਤ ਚੱਕ ਕੇ।
ਕਿੰਨੇ ਦੀ ਹੋ ਗਈ? ਉਹਦਾ ਇਹਨੇ ਉਹੀ ਕਮਲ ਕੁੱਟਦਾ, ਮੈਂ ਇਹਦੀ ਜਵਾਨ ਪਕਾ ਤੀ
ਅੱਠ
ਕਲਰ ਲਾਉਂਦੇ ਤਾਂ
ਚਲ ਕੋਈ
ਵੀਹ
ਉਹ ਚੱਲ ਵੀ ਫਿਰ ਵੀ ਆਪਾਂ ਦੀ ਜਵਾਨ ਪਕਾ ਤੀ ਵੀ ਚੱਲ।
ਜੱਗੀ ਤਾਂ ਸੰਧਿਆ ਦਾ ਇਹਨੇ ਵੀ ਸੇ ਤੱਕ ਦੋ ਢਾਈ ਮਹੀਨੇ ਸੇਵਾ
ਅਠਾਈ ਕਿੱਲੋ ਗੋਸ਼ਤ ਆ ਬਈ।
ਹਾਈ।
ਅਠਾਈ ਹੋ ਜੇ, ਉਨੱਤੀ ਹੋ ਜੇ, ਤੀਹ ਤਾਂ ਅਖੀਰ ਜਾ ਕੇ ਹੋਊਗਾ ਤੀਹ। ਹਾਂਜੀ, ਤੀਹ ਕਿੱਲੋ, ਅਠਾਈ ਉਨੱਤੀ ਕਿੱਲੋ ਗੋਸ਼ਤ ਆ, ਅਠਾਈ। ਬੋਲੋ ਹੁਣ ਕਿਵੇਂ ਕਰਨੀ ਆ?
ਬਾਬਾ ਕੀ ਮੰਗਦਾ ਹੈ?
ਬਾਬਾ ਤਾਂ ਸੱਠ ਹਜ਼ਾਰ ਮੰਗਦਾ। ਲਾਓ ਜਿੰਨੇ ਲਾਉਣੇ ਆ, ਖੁੱਲ ਕੇ ਲਾਓ। ਅਗਲੇ ਨੇ ਮੰਗ ਲਿਆ, ਆਪਾਂ ਕੀ ਜੇਬ 'ਚ ਪਾਤੇ।
ਉਹ ਮੈਂ ਤਾਂ ਮਿਹਨਤ ਪਾਇਆ
ਉਹ ਕਿੱਧਰ ਗਿਆ ਰੇਸ਼ਮ ਭਦੌੜ?
ਕਿੰਨਾ ਗਿਆ?
ਉਹ ਬੈਠਾ।
ਮਾਲ ਕਿੱਥੋਂ ਮਿਲੂ? ਮੇਰਾ ਚੱਲ ਆਇਆ ਵੀ ਇਹਨੇ ਮੇਰਾ ਲਹੂ ਪੀ ਰੱਖਿਆ, ਚਾਰ ਦਾ ਨਹੀਂ ਕਰਦਾ ਨਹੀਂ
ਸਾਰਿਆਂ ਦਾ ਚੌਦਾਂ ਹਜ਼ਾਰ ਰੁਪਇਆ,
ਫੇਰ ਤਾਂ ਮੈਂ ਘੜੀ ਵੇਚ ਦਿੰਦਾ ਚੱਲ ਕੋਈ
ਪੂਰਾ ਪੰਦਰਾਂ ਹਜ਼ਾਰ ਰੁਪਇਆ
ਬੜਾ ਫਰਕ ਪਿਆ।
ਵਿਕਣਾ ਬਾਜਣੀ ਆ, ਜਿੱਥੇ ਮਰਜ਼ੀ ਵੇਚ ਲਿਓ। ਤੇ ਉਹ ਕਿਹੜਾ ਆਪਾਂ ਨੂੰ ਦੇ ਰੱਸੀਆਂ ਫੜਾਈ ਜਾਂਦੇ ਆ?
ਨਹੀਂ ਨਹੀਂ, ਮੈਂ ਛੋਟੇ ਨਹੀਂ।
ਨਾ ਨਾ ਗੱਲ ਦੱਸੋ, ਉਹ ਫੜਾਈ ਜਾਂਦੇ ਆਪਾਂ ਨੂੰ ਰੱਸੀਆਂ? ਆਪਾਂ ਜਿੰਨਾ ਸੀਗਾ ਆਪਾਂ ਕੱਢਤੀ ਕਸਰ।
ਕੀ ਕਹਤਾ?
ਉਸੇ ਕਹਿਤਾ ਆ ਕੀ ਦਾ ਜਵਾਕ ਜਾ।